ਬਟਾਲਾ ਦੇ ਨਜ਼ਦੀਕੀ ਪਿੰਡ ਪੁਰੀਆਂ ਖੁਰਦ ਵਿਖੇ ਪਹੁੰਚੇ ਹਾਂ। ਇਸ ਪਿੰਡ 'ਚ ਪਹੁੰਚਣ ਦਾ ਸਾਡਾ ਇੱਕ ਮਕਸਦ ਹੈ, ਕਿਉਂਕਿ ਇਸ ਪਿੰਡ ਦੀ ਇੱਕ ਧੀ ਦੇ ਹੌਂਸਲੇ ਨੇ ਦੋ ਲੁਟੇਰਿਆਂ ਨੂੰ ਉਹਨਾਂ ਦੇ ਅਸਲੇ ਸਮੇਤ ਪੁਲਿਸ ਦੇ ਹਵਾਲੇ ਕੀਤਾ ਹੈ। ਬੀਤੇ ਦਿਨੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾਂਦਾ ਹੈ ਕਿ ਇੱਕ ਧੀ ਦੇ ਵੱਲੋਂ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਜਾਂਦਾ ਹੈ, ਜਿਹੜੇ ਕਿ ਉਸ ਨੂੰ ਲੁੱਟਣ ਦੀ ਨੀਅਤ ਦੇ ਨਾਲ ਰਸਤੇ 'ਚ ਉਸ ਦੀ ਮੋਪੜ ਨੂੰ ਡੇਗ ਦਿੰਦੇ ਹਨ, ਜੋ ਕਿ ਆਪਣੇ ਮਾਮਾ ਜੀ ਨਾਲ ਮੋਪੜ ਤੇ ਆ ਰਹੀ ਸੀ, ਤਾਂ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਧੀ ਦੇ ਹੌਂਸਲੇ ਅਤੇ ਬਹਾਦਰੀ ਨੇ ਉਹਨਾਂ ਲੁਟੇਰਿਆਂ ਦਾ ਜਿੱਥੇ ਅਸਲਾ ਖੋਹ ਲਿਆ, ਉੱਥੇ ਹੀ ਉਹਨਾਂ ਦੋਵਾਂ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ। ਬੇਸ਼ੱਕ ਇਸ ਹੌਂਸਲੇ ਭਰੇ ਜਜ਼ਬੇ ਦੇ ਵਿੱਚ ਖੁਦ ਉਹ ਜ਼ਖਮੀ ਹੋ ਗਈ, ਕਿਉਂਕਿ ਲੁਟੇਰਿਆਂ ਨੇ ਕਿਰਚ ਦੇ ਨਾਲ ਉਸ ਦੀ ਬਾਂਹ ਦੇ ਉੱਤੇ ਵੀ ਨਿਸ਼ਾਨ ਬਣਾਇਆ, ਤੁਸੀਂ ਦੇਖ ਸਕਦੇ ਹੋ ਜ਼ਖਮ ਬਣਾ ਦਿੱਤਾ। ਇਹ ਧੀ ਸਾਡੇ ਨਾਲ ਇੱਥੇ ਮੌਜੂਦ ਹੈ। ਇਸੇ ਧੀ ਦੀ ਬਹਾਦਰੀ ਹੈ ਕਿ ਅੱਜ ਉਹ ਲੁਟੇਰੇ ਦੋਨੋਂ ਪੁਲਿਸ ਦੇ ਕਬਜ਼ੇ 'ਚ ਹਨ। ਗੱਲਬਾਤ ਕਰ ਲੈਂਦੇ ਹਾਂ। ਬੇਟਾ, ਕੀ ਨਾਮ ਆ?
ਹਰਪ੍ਰੀਤ ਕੌਰ।
ਹਰਪ੍ਰੀਤ, ਉਸ ਦਿਨ ਕੀ ਸਾਰੀ ਘਟਨਾ ਵਾਪਰੀ ਸੀ, ਕੀ ਵਾਕਿਆ ਸੀ? ਕਿਉਂਕਿ ਤੁਸੀਂ ਤੇ ਆਪਣੀ ਅੱਖੀਂ ਸਾਰਾ ਦੇਖਿਆ ਤੇ ਆਪਣੇ ਤੇ ਹੰਢਾਇਆ ਹਨਾ, ਕੀ ਕੁਝ ਹੋਇਆ ਸੀ ਉਸ ਵੇਲੇ?
ਉਸ ਦਿਨ ਮੈਂ ਆਪਣੇ ਮਾਮਾ ਜੀ ਨਾਲ ਆਣ ਦੀ ਸੀ ਤੇ ਬਾਅਦ 'ਚੋਂ ਜਦੋਂ ਆਪਾਂ ਆਪਣੇ ਪਿੰਡ ਵਾਲੇ ਮੋੜ ਤੋਂ ਅੱਗੇ ਮੁੜੇ, ਉਹ ਸਾਡੇ ਪਿੱਛੇ ਹੀ, ਉਹ ਸਾਡੇ ਤੋਂ ਬਹੁਤ ਤੇਜ਼ੀ ਨਾਲ ਅੱਗੇ ਲੰਘ ਗਏ। ਫਿਰ ਉਹਨਾਂ ਆਪਣੀ ਬਾਈਕ ਮੋੜ ਕੇ ਸਾਡੇ ਵੱਲ ਲਿਆਂਦੀ। ਫਿਰ ਉਹਨਾਂ ਨੇ ਵਿੱਚ ਐਕਟਿਵਾ ਦੇ ਵਿੱਚ ਮੋਟਰਸਾਈਕਲ ਮਾਰਿਆ ਤੇ ਜਿਸ ਨਾਲ ਕਿ ਆਪਾਂ ਡਿੱਗੇ ਨਹੀਂ। ਫਿਰ ਉਹਨੇ ਆਪਣੀ ਲੱਤ ਮਾਰ ਕੇ ਸਾਨੂੰ ਸੁੱਟਿਆ ਤੇ ਫਿਰ ਮਾਮਾ ਜੀ ਨੂੰ ਕਹਿੰਦੇ ਕਿ ਪੈਸੇ ਦੇ, ਤੇ ਬਾਅਦ 'ਚ ਮੈਨੂੰ ਕਹਿੰਦਾ ਕੰਨਾਂ ਦੀਆਂ ਵਾਲੀਆਂ ਲਾਹ, ਤੇ ਨਾ ਤਾਂ ਮੇਰੇ ਮਾਮਾ ਜੀ ਨੇ ਉਹਨੂੰ ਪੈਸੇ ਦਿੱਤੇ ਤੇ ਨਾ ਤਾਂ ਮੈਂ ਆਪਣੇ ਕੰਨਾਂ ਦੀਆਂ ਵਾਲੀਆਂ ਦਿੱਤੀਆਂ। ਉਹ ਮੈਨੂੰ ਕਹਿੰਦਾ ਆਪਣੇ ਕੰਨਾਂ ਦੀਆਂ ਵਾਲੀਆਂ ਲਾਹ। ਮੈਂ ਕਿਹਾ ਮੈਂ ਕੰਨਾਂ ਦੀਆਂ ਵਾਲੀਆਂ ਨਹੀਂ ਲਾਹੁਣੀਆਂ। ਫਿਰ ਉਹ ਆਪਣੀ ਪਿਸਤੌਲ ਵਿਖਾਉਣ ਲੱਗ ਪਿਆ, ਕਹਿੰਦਾ ਦੇਖਦੀ ਆ? ਮੈਂ ਕਿਹਾ ਹਾਂ ਦੇਖਦੀ ਆ। ਕਹਿੰਦਾ ਮੈਂ ਮਾਰ ਦੇਣੀ। ਮੈਂ ਕਿਹਾ ਮਾਰ ਦੇ। ਫਿਰ ਜਦੋਂ ਪਿਸਤੌਲ ਚਲਾਉਣ ਲੱਗਾ ਤੇ ਉਹਦੀ ਮੈਗਜ਼ੀਨ ਜਿਹੜੀ ਕਿ ਥੱਲੇ ਡਿੱਗ ਗਈ ਤੇ ਜੋ ਕਿ ਮੈਂ ਫੜ ਲਈ। ਤੇ ਫਿਰ ਉਸ ਤੋਂ ਬਾਅਦ ਜਦੋਂ ਮੈਗਜ਼ੀਨ ਫੜੀ ਤਾਂ ਉਹਨੂੰ ਪਤਾ ਨਹੀਂ ਲੱਗਾ, ਤੇ ਜਦੋਂ ਉਹਦੇ ਕੋਲ ਪਿਸਤੌਲ ਖੋਹੀ, ਮੈਂ ਖੋਹੰਦੇ ਖਾਂਦੇ ਝਗੜਾ ਝਗੜਾ ਹੋਣ ਡਿਆ, ਮੇਰੇ ਮਾਮਾ ਜੀ ਵੀ ਡੇ ਸੀ। ਤੇ ਉਸ ਤੋਂ ਬਾਅਦ ਉਹਨੇ ਮੇਰੀ ਬਾਂਹ ਨਾਲ ਕਰਚ ਮਾਰਤੀ ਤੇ ਜਿਹਦੇ ਨਾਲ ਕਿ ਆਪਾਂ ਕਿੰਨਾ ਰੌਲਾ ਪਾਇਆ। ਉਹਨੇ ਕਿਹਾ ਵੀ ਕਿ ਚੀਕਾਂ ਨਾ ਮਾਰੋ, ਰੌਲਾ ਨਾ ਪਾਓ। ਫਿਰ ਉਸ ਤੋਂ ਬਾਅਦ ਜਿਹੜੀ ਪਬਲਿਕ ਜਾਣ ਡਈ ਸੀ ਰੋਡ 'ਤੇ, ਉਹਨਾਂ ਨੇ ਵੇਖਿਆ, ਫਿਰ ਉਹਨਾਂ ਨੇ ਆ ਕੇ ਉਹਨੂੰ ਫੜਿਆ ਦੋਵਾਂ ਨੂੰ।
ਕਿੰਨੀ ਕੁ ਦੇਰ ਆਪਸ 'ਚ ਤੁਹਾਡੀ ਝੜਪ ਹੁੰਦੀ ਰਹੀ ਉੱਥੇ?
10-15 ਮਿੰਟ ਤੇ ਇੱਦਾਂ ਹੀ ਹੁੰਦਾ ਰਿਹਾ। ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਜਦੋਂ ਪਬਲਿਕ ਆ ਗਈ, ਉਹਨਾਂ ਨੇ ਫੜਿਆ ਫੜਿਆ। ਫਿਰ ਉਸ ਤੋਂ ਬਾਅਦ ਮੈਂ ਵੀ ਆਪਣੇ ਇੱਥੇ ਘਰੇ ਫੋਨ ਕੀਤਾ, ਸਾਰੇ ਪਿੰਡ ਵਾਲੇ ਸਾਰੇ ਉੱਥੇ ਮੌਜੂਦ ਹੋ ਗਏ। ਉਹਨਾਂ ਨੇ ਆ ਕੇ ਉਹਨਾਂ ਨੂੰ ਫਿਰ ਚੰਗਾ ਹੀ, ਮੇਰੇ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਤੇ ਜੇ ਗੱਲ ਕੀਤੀ ਜਾਵੇ ਤਾਂ ਜਦੋਂ ਅਕਸਰ ਹੀ ਇਹ ਪਿਸਤੌਲ ਵੇਖ ਲਈਏ ਕਿਸੇ ਦੇ ਹੱਥ 'ਚ ਜਾਂ ਹਥਿਆਰ, ਕੋਈ ਚੀਜ਼ ਤਿੱਖੀ ਤੇਜ਼ਧਾਰ ਹਥਿਆਰ ਵੇਖ ਲਈਏ, ਤੇ ਵੈਸੇ ਹੀ ਮਨ ਡਰ ਜਾਂਦਾ ਹਨਾ। ਡਰ ਦੇ ਨਾਲ ਬੰਦਾ ਕਹਿੰਦਾ ਕਿ ਚੱਲ ਜੋ ਮੰਗਦੇ ਦੇ ਦਿਓ, ਆਪਣੀ ਜਾਨ ਬਚਾਓ। ਤੁਹਾਡੇ ਮਨ 'ਚ ਨਹੀਂ ਉਦੋਂ ਡਰ ਆਇਆ?
ਡਰ ਤਾਂ ਉੱਦਾਂ ਆਇਆ ਸੀ ਮੇਰੇ ਥੋੜ੍ਹਾ ਜਿਹਾ, ਪਰ ਨਹੀਂ, ਮੈਂ ਕਿਹਾ ਮੈਂ ਤੈਨੂੰ ਕੋਈ ਚੀਜ਼ ਨਹੀਂ ਦੇਣੀ। ਹਾਂਜੀ।
ਤੇ ਫਿਰ ਇੱਕਦਮ ਹੀ ਬਹਾਦਰੀ ਆ ਗਈ।
ਹਾਂਜੀ।
ਤੇ ਹੁਣ ਉਹ ਦੋਨੋਂ ਫਿਰ ਪੁਲਿਸ ਦੇ ਹਵਾਲੇ ਕੀਤੇ, ਕਿੰਨੀ ਕੁ ਦੇਰ 'ਚ ਉੱਥੇ ਪੁਲਿਸ ਪਹੁੰਚ ਗਈ?
ਪੁਲਿਸ ਪਹਿਲੇ ਆਇਆ ਕਿ ਉਹ ਭੱਜਦੇ ਭੱਜਦੇ ਰਹੇ, ਜਦੋਂ ਉਹਨਾਂ ਨੇ ਫੜਿਆ ਸਾਰਿਆਂ ਨੇ ਕੁੱਟਿਆ ਵੀ ਉਹਨਾਂ ਨੂੰ ਬਹੁਤ ਜ਼ਿਆਦਾ। ਮੇਰੇ ਪਿੰਡ ਵਾਲੇ ਉੱਥੇ ਮੌਜੂਦ ਸੀ। ਪੁਲਿਸ ਪਹਿਲੇ ਸੁੱਤੀ ਰਹੀ ਉੱਥੇ, ਇੱਥੇ ਪਿੰਡ ਨੱਤ ਉੱਥੇ ਸੁੱਤੀ ਰਹੀ, ਥੋੜ੍ਹੀ ਲੇਟ ਹੀ ਆਈ ਪੁਲਿਸ ਵੀ।
ਕੀ ਚਾਹੁੰਦੇ ਹੋ ਤੁਸੀਂ ਵੈਸੇ ਆਪਣੇ ਵੱਲੋਂ, ਤੁਸੀਂ ਕੀ ਚਾਹੁੰਦੇ ਹੋ ਜਾਂ ਫਿਰ ਲੜਕੀਆਂ ਨੂੰ, ਆਪਣੀ ਹਮ ਉਮਰ ਲੜਕੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ
ਮੈਂ ਚਾਹੁੰਦੀ ਹਾਂ ਕਿ ਕੋਈ ਵੀ ਲੜਕੀ, ਜਿਹੜੀ ਵੀ ਲੜਕੀ ਆ, ਉਹਨੂੰ ਡਰਨਾ ਨਹੀਂ ਚਾਹੀਦਾ, ਮਤਲਬ ਕਿ ਉਹਨੂੰ ਸਮਝਣਾ ਚਾਹੀਦਾ ਕਿ ਉਹ ਵੀ ਇੱਕ ਮੁੰਡਾ ਵਾ। ਅਤੇ ਇੱਕ ਹੋਰ ਚਾਹੁੰਦੀ ਕਿ ਮੈਂ ਸਾਡੇ ਪਿੰਡ ਉੱਥੇ ਪੁਲਿਸ ਚੌਂਕੀ ਬਣਨੀ ਚਾਹੀਦੀ ਰਾਹ 'ਤੇ।
ਹੋ? ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਰਹੀਆਂ ਇਸ ਸੜਕ ਦੇ ਉੱਤੇ?
ਹਾਂਜੀ, ਰੋਜ਼ ਹੁੰਦੀ ਕੋਈ ਨਾ ਕੋਈ।
ਜਦੋਂ ਤੁਸੀਂ ਉਹਨਾਂ ਨੂੰ ਵੇਖਿਆ ਸੀ, ਤੁਹਾਡੇ ਵੱਲ ਨੂੰ ਫਿਰ ਮੁੜੇ ਸੀ, ਉਦੋਂ ਤੁਹਾਨੂੰ ਮਹਿਸੂਸ ਹੋ ਗਿਆ ਕਿ ਸ਼ਾਇਦ ਸਾਨੂੰ ਲੁੱਟਣ ਆ ਰਹੇ ਆ?
ਨਹੀਂ, ਪਹਿਲਾਂ ਤਾਂ ਨਹੀਂ ਹੋਇਆ। ਜਦੋਂ ਸਾਡੇ ਪਿੱਛੇ ਆਣ ਡੇ ਸੀ ਉਹ, ਅਤੇ ਸਾਨੂੰ ਲੱਗਾ ਕਿ ਉਹਨਾਂ ਨੇ ਵੀ ਪਿੰਡ ਨੂੰ ਜਾਣਾ ਹੋਣਾ ਵਾ, ਅਤੇ ਉਹ ਜਦੋਂ ਸਾਡੇ ਅੱਗੇ ਲੰਘ ਕੇ ਅੱਗੇ ਮੋੜ ਕੇ ਲੈ ਕੇ ਆਏ, ਅਤੇ ਉਦੋਂ ਫਿਰ ਉਹਨਾਂ ਨੇ ਸੁੱਟਿਆ ਸਾਟਿਆ ਅਤੇ ਪੈਸੇ ਮੰਗੇ, ਫੇਰ ਲੱਗਾ ਕਿ ਆਹ ਕੋਈ ਲੁੱਟਣ ਵਾਲੇ ਹੀ ਆ।
ਉਦੋਂ ਫਿਰ ਇੱਕਦਮ ਸੋਚ ਆ ਗਈ ਕਿ ਇਹਨਾਂ ਨੂੰ ਹੁਣ ਕਾਬੂ ਕਰਨਾ।
ਹਾਂਜੀ।
ਜੀ ਬਿਲਕੁਲ, ਇਹ ਉਹ ਬਹਾਦਰ ਧੀ ਜਿਸ ਨੇ ਆਪਣੇ ਬਹਾਦਰੀ ਤੇ ਹੌਸਲੇ ਦੇ ਨਾਲ ਉਹਨਾਂ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ, ਜਿਹੜੇ ਲਗਾਤਾਰ ਹੀ ਪਿਛਲੇ ਕਈ ਸਾਲਾਂ ਤੋਂ ਇਸ ਪਿੰਡ ਦੇ ਨਜ਼ਦੀਕ ਸੜਕ ਦੇ ਉੱਤੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਹਰ ਰਾਹਗੀਰ ਨੂੰ, ਆਉਣ ਜਾਣ ਵਾਲੇ ਨੂੰ ਲੁੱਟ ਲੈਂਦੇ ਸੀ। ਤਾਂ ਲੋਕ ਵੀ ਕਾਫੀ ਪਰੇਸ਼ਾਨ ਸਨ, ਪਰ ਜਦੋਂ ਇਸ ਧੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਇਸ ਧੀ ਨੇ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਕਰਦਿਆਂ ਹੋਇਆਂ ਉਹਨਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ, ਉਹਨਾਂ ਦਾ ਅਸਲਾ ਵੀ ਖੋਇਆ। ਬੇਸ਼ੱਕ ਇਸ ਝੜਪ ਦੇ ਵਿੱਚ ਖੁਦ ਜ਼ਖਮੀ ਹੋ ਗਈ, ਪਰ ਆਪਣਾ ਹੌਸਲਾ ਨਹੀਂ ਟੁੱਟਣ ਦਿੱਤਾ। ਸਾਡੇ ਨਾਲ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਵੀਡੀਓ ਬਣਾਈਆਂ ਗਈਆਂ ਤੇ ਉਹ ਵੀਡੀਓ ਵਾਇਰਲ ਵੀ ਹੋਈਆਂ। ਬਾਬਾ ਜੀ, ਆਪਣਾ ਨਾਮ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਸਿੰਘ ਖਰਾਸੀਆ, ਮੈਂਬਰ ਪੰਚਾਇਤ ਪਿੰਡ ਪੁਰੀਆਂ ਖੁਰਦ। ਅਤੇ ਇਹ ਜਦੋਂ ਵਾਰਦਾਤ ਹੋਈ ਆ ਉਦੋਂ ਮੈਂ ਮੌਕੇ 'ਤੇ ਹਿਸਾਬ ਨਾਲ ਅਸੀਂ ਪਹੁੰਚ ਗਏ ਹਾਂ। ਉੱਥੇ ਕੁੱਟ ਕਟਾਪਾ ਜੋ ਹੋਣ ਡਿਆ ਸੀ ਉਦੋਂ ਜਦੋਂ ਮਤਲਬ ਪਹੁੰਚ ਗਏ ਹਾਂ। ਅਤੇ ਇਹ ਕਾਫੀ ਇਹ ਰੋਡ ਦੇ ਉੱਤੇ ਕਾਫੀ ਵਾਰਦਾਤਾਂ 5 ਸਾਲ 4 ਸਾਲ ਹੋ ਗਏ ਆ। ਕੋਈ ਦਹੀਂ 15 ਦਿਨੀ ਕਦੀ ਕਿਸੇ ਕੋਲ 1000 ਖੋਹ ਲਿਆ, ਕਦੀ ਕਿਸੇ ਕੋਲ 1500 ਖੋਹ ਲਿਆ। ਇਹ ਨਹੀਂ ਦਾਅਵੇ ਨਹੀਂ ਕਹਿ ਸਕਦੇ ਵੀ ਇਹੋ ਲੁਟੇਰੇ ਹੋ ਸਕਦੇ ਆ, ਕੋਈ ਹੋਰ ਵੀ ਹੋ ਸਕਦੇ ਆ, ਪਰ ਆਉਂਦੇ ਮੋਟਰਸਾਈਕਲਾਂ 'ਤੇ ਹੀ, ਇੱਕ ਦੋ ਜਣੇ ਆਉਂਦੇ ਸੀ। ਇੱਦਾਂ ਕਦੀ ਕਿਸੇ ਸਬਜ਼ੀ ਵਾਲੇ ਨੂੰ ਲੁੱਟ ਲਿਆ, ਕਦੀ ਕੋਈ ਬੀਬੀ, ਕੋਈ ਕਿਸੇ ਦੀਆਂ ਵਾਲੀਆਂ ਲਾਹ ਲਈਆਂ। ਇਹ ਰੋਡ ਅੱਗਿਓਂ ਇੱਧਰੋਂ ਇਹ ਛੋਟਾ ਜਿਹਾ ਨਹਿਰ ਦਾ ਕਸਬਾ ਹੀ ਪੈਂਦਾ ਵਾ। ਇਹ ਜਿਹੜਾ ਮੇਨ ਆੜਾ 503 ਡੀ ਨੈਸ਼ਨਲ ਹੈਵੀ ਰੋਡ ਬਣ ਡਿਆ ਨਾ, ਇਹ ਤੋਂ ਆੜੀ ਇਹ ਛੋਟੀ ਨਹਿਰ ਹੀ ਹੈ ਇੱਕ ਕਿਸਮ ਦੀ ਆ ਮੋਨਕ ਵਾਲੀ ਨਹਿਰ ਅੱਗੇ ਇਹ ਸੂਆ ਪੈਂਦਾ ਵਾ, ਇਹ ਸਿੱਧਾ ਨਾਗੀਆਣੇ ਨੂੰ ਜਾਂਦਾ। ਅਤੇ ਸਾਡੇ ਪਿੰਡ ਦਾ ਇੱਥੋਂ 1.25 ਕਿਲੋਮੀਟਰ ਦਾ ਸਫ਼ਰ ਵਾ ਇਹ ਮੇਨ ਰੋਡ ਤੋਂ। ਅਤੇ ਇਹ ਜਿੱਥੇ ਕਿ ਜੇ ਮੇਨ ਰੋਡ ਤੋਂ 20-25 ਮੀਟਰ ਦੂਰੀ 'ਤੇ ਹੀ ਇਹ ਕੰਮ ਹੋਇਆ ਅਤੇ ਮੇਨ ਰੋਡ 'ਤੇ ਵੀ ਪਬਲਿਕ ਨੂੰ ਦਿਖਣ ਹੀ ਡਿਆ ਸੀ। ਅਤੇ ਉਹ ਮੇਨ ਰੋਡ 'ਤੇ ਵੀ ਜਦੋਂ ਇਹਨਾਂ ਨੇ ਕੁੜੀ ਨੇ ਰੌਲਾ ਰੱਪਾ ਪਾਇਆ ਜਾਂ ਨਾਲ ਇਹਦਾ ਮਾਮਾ ਸੀ, ਅਤੇ ਜਦੋਂ ਹੋਰ ਵੀ ਉੱਥੇ ਫਿਰ ਰਾਹਗੀਰ ਇਕੱਠੇ ਹੋ ਗਏ, ਫਿਰ ਕਾਫੀ ਪਿੰਡ ਦੇ ਲੋਕ ਵੀ ਪਹੁੰਚ ਗਏ ਅਤੇ ਸਾਰਿਆਂ ਨੇ ਮਿਲ ਜੁਲ ਕੇ ਅਤੇ ਇਹ ਕੁੜੀ ਦੀ ਤਾਂ ਚਲੋ ਸਭ ਤੋਂ ਪਹਿਲਾਂ ਸ਼ੁਰੂਆਤ ਇਹਨੇ ਕੀਤੀ ਅਤੇ ਇਹਦਾ ਤਾਂ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹਨੇ ਇਹੋ ਜਿਹੇ ਹਥਿਆਰਬੰਦ ਲੁਟੇਰੇ ਨੂੰ ਫੜਨਾ ਕਿਤੇ ਕੋਈ ਐਵੇਂ ਨਹੀਂ ਦੋਵੇਂ ਹੈਗੇ ਸੀਗੇ, ਇੱਕ ਕੋਲ ਕਿਰਚ ਸੀ ਅਤੇ ਇੱਕ ਕੋਲ ਪਿਸਟਲ ਸੀ। ਅਤੇ ਉਹਨਾਂ ਲੁਟੇਰਿਆਂ ਨੂੰ, ਇੱਕ ਬੰਦਾ ਦਾਤਰ ਵਾਲਾ ਹੀ ਹੋਵੇ ਤਾਂ ਮਤਲਬ ਚੰਗੇ ਭਲੇ ਬੰਦੇ ਨੂੰ ਡਰਾ ਦਿੰਦਾ।
ਫਿਰ ਉੱਤੋਂ ਇਹ ਜ਼ਖਮੀ ਵੀ ਹੋ ਗਈ, ਉਹਨਾਂ ਨੇ ਕਿਰਚ ਮਾਰੀ ਵੀ ਇਹਦੇ।
ਕਿਰਚ ਉਹਨਾਂ ਨੇ ਮਾਰੀ, ਜਦੋਂ ਫਿਰ ਹੱਥੋਂ ਪਾਈ ਹੋਈ, ਫਿਰ ਇਹਨੂੰ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿੱਦਾਂ ਵਾਲੀਆਂ ਵੂਲੀਆਂ ਖੋਹਣ ਦੀ, ਅਤੇ ਇਹਨੇ ਮਤਲਬ ਇੱਕ ਕਿਸਮ ਦਾ ਉਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਦੂਜੇ ਨੇ ਫਿਰ ਇਹਦੇ ਹੱਥ 'ਤੇ ਕਿਰਚ ਵੀ ਮਾਰੀ।
ਬਾਬਾ ਜੀ, ਪੁਲਿਸ ਕਿੰਨੀ ਦੇਰ ਚ ਉੱਥੇ ਪਹੁੰਚੀ?
ਪੁਲਿਸ ਵੀ ਤੁਹਾਨੂੰ ਪਤਾ 10-15 ਮਿੰਟ ਬਾਅਦ ਉਹਦਾ ਇਹ ਏਰੀਏ ਦੇ ਵਿੱਚ ਗੱਡੀ 'ਤੇ ਉਹ 100 ਨੰਬਰ ਵਾਲੀ ਘੁੰਮਦੀ ਰਹਿੰਦੀ, ਕਦੀ ਅੰਮੋ ਨੰਗਲ, ਕਦੀ ਰੰਗੜ ਨੰਗਲ, ਅਚਲ ਸਾਹਿਬ, ਇੱਧਰ ਇਹ ਏਰੀਏ 'ਚ ਘੁੰਮਦੀ ਰਹਿੰਦੀ ਆ। ਪਰ ਫਿਰ ਵੀ ਉਹਨਾਂ ਨੂੰ 10-15 ਮਿੰਟ ਲੱਗ ਹੀ ਗਏ, ਮੇਰੇ ਸਾਹਮਣੇ ਆਏ ਪੁਲਿਸ ਵਾਲੇ ਵੀ।
ਹੁਣ ਲੱਗਦਾ ਕਿ ਥੋੜ੍ਹੀ ਰਾਹਤ ਮਿਲ ਜੂਗੀ ਲੁੱਟਾਂ ਖੋਹਾਂ ਤੋਂ ਇਸ ਪਿੰਡ ਨੂੰ?
ਪੂਰੀ ਰਾਹਤ ਮਿਲ ਗਈ ਕਿ ਸਮਝ ਲਓ ਹੁਣ ਇਹ ਖਬਰ ਤੇ ਤੁਹਾਨੂੰ ਪਤਾ ਜਦੋਂ ਦੂਰ ਤੱਕ ਵਾਇਰਲ ਹੋਈ ਆ, ਉਹਨਾਂ ਦਾ ਵੀ ਛਿੱਤਰ ਪਰੇਡ ਚੰਗਾ ਹੋਇਆ। ਅਤੇ ਜਿਹੜਾ ਹੁਣ ਕੋਈ ਹੋਰ ਵੀ ਕੋਈ ਡਾਕੂ ਲੁਟੇਰਾ ਕੋਈ ਇਹ ਜਿੱਦਾਂ ਕੋਈ ਇਹ ਇਹਨਾਂ ਦੀ ਵੀਡੀਓ ਛਿੱਤਰ ਪਰੇਡ ਦੀ ਹੁੰਦੀ ਦੀ ਵੇਖੂਗਾ ਤਾਂ ਉਹਨੂੰ ਪਤਾ ਲੱਗੂਗਾ ਵੀ ਇਹ ਸਾਡੇ ਨਾਲ ਵੀ ਕੱਲ੍ਹ ਨੂੰ ਇਹੋ ਜਿਹੀ ਹੋ ਸਕਦੀ। ਅਤੇ ਸਾਡੇ ਪਿੰਡ 'ਤੇ ਵੈਸੇ ਵੀ ਪਹਿਲਾਂ ਤੋਂ ਇਹ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਸੀ, ਇਹ ਤੋਂ ਪਹਿਲਾਂ ਵੀ ਉਹ ਚੁਕੰਨੇ ਸੀਗੇ, ਅਤੇ ਚੁਕੰਨੇ ਹੋਣ ਦੇ ਨਾਤੇ ਹੀ ਤਾਂ ਹੀ ਮਿੰਟੋ ਮਿੰਟੀ ਮਤਲਬ ਪਤਾ ਲੱਗਾ ਵੀ ਸਾਡੀ ਉੱਥੇ ਲੜਕੀ ਦੇ ਨਾਲ ਕੋਈ ਵਾਰਦਾਤ ਹੋਣ ਡਈ ਆ, ਅਤੇ 5-7 ਮਿੰਟ ਦੇ ਵਿੱਚ ਵਿੱਚ ਸਾਰੇ ਪਿੰਡ ਹੀ ਹਿਸਾਬ ਨਾਲ ਉੱਥੇ ਪਹੁੰਚ ਗਿਆ ਅਤੇ ਸਾਰਿਆਂ ਨੇ ਮਿਲ ਜੁਲ ਕੇ ਅਤੇ ਫਿਰ ਉਹਨਾਂ ਨੂੰ ਕੁੱਟ ਕੁਟਾਪਾ ਚੰਗਾ ਕਰਕੇ ਅਤੇ ਫਿਰ ਮੁੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਜੀ ਬਿਲਕੁਲ, ਇਸ ਬਹਾਦਰ ਧੀ ਦੇ ਕਾਰਨ ਉਹ ਲੁਟੇਰੇ ਕਾਬੂ ਆਏ ਨੇ ਜਿਹੜੇ ਕਾਫੀ ਦੇਰ ਤੋਂ ਪੁਲਿਸ ਜਿਨ੍ਹਾਂ ਨੂੰ ਤਲਾਸ਼ ਰਹੀ ਸੀ ਜਾਂ ਪਿੰਡ ਵਾਸੀ ਵੀ ਤਲਾਸ਼ ਰਹੇ ਸੀ। ਪਿੰਡ ਵਾਸੀ ਹੋਰ ਵੀ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਵੀ ਕਈਆਂ ਖਬਰਾਂ ਇਦਾਂ ਦੀ ਮਿਲਦੀਆਂ ਰਹੀਆਂ ਲੁਟੇਰਿਆਂ ਦੀਆਂ ਨਾ ਵੀ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ। ਇਸ ਧੀ ਦੇ ਇਸ ਬਹਾਦਰੀ ਭਰੇ ਕਾਰਨਾਮੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਇਹ ਤੇ ਸਲਾਮ ਹੈ ਜੀ, ਕਿਉਂਕਿ ਇਹ ਵਾਰਦਾਤ ਹੋਈ ਸਾਡੇ ਪਿੰਡ ਹੈ, ਮੇਰਾ ਨਾਲ ਦਾ ਪਿੰਡ ਹੈ ਨੱਤ, ਥੋੜ੍ਹਾ ਜਿਹਾ ਫਰਕ ਹੈ। ਔਰ ਤਕਰੀਬਨ ਲੜਕੀਆਂ ਡਰਪੋਕ ਹੁੰਦੀਆਂ, ਜਦੋਂ ਤੱਕ ਸੋਚਿਆ ਜਾਏ ਲੜਕੀਆਂ ਡਰਪੋਕ ਹੁੰਦੀਆਂ, ਪਰ ਜੋ ਇਹ ਬੇਟੀ ਨੇ ਕੀਤਾ ਬਹੁਤ ਘੱਟ ਹੁੰਦਾ ਹੈ। ਅਤੇ ਇਹੀ ਹੈ ਕਿ ਪ੍ਰਸ਼ਾਸਨ ਨੂੰ ਵੀ ਹੈ ਕਿ ਇੱਥੇ ਮਤਲਬ ਥੋੜ੍ਹਾ ਜੇ ਬਣ ਜੇ ਕੁਛ ਚੌਂਕੀ ਵਗੈਰਾ ਬਣ ਜੇ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਥੋੜ੍ਹਾ ਸੌਖ ਹੋ ਸਕਦੀ ਹੈ।
ਹੋਰ ਵੀ ਲੁੱਟਾਂ ਲੁੱਟਾਂ ਹੋਈਆਂ ਲਾਗੇ ਚਾਗੇ ਜਾਂ ਤੁਹਾਡੇ ਧਿਆਨ 'ਚ ਹੋਵੇ?
ਤਕਰੀਬਨ ਤਕਰੀਬਨ 3-4 ਵਾਰ ਤਾਂ ਸਾਡੇ ਹੀ ਮਤਲਬ ਸਾਹਮਣੇ ਪਿੰਡ ਤੋਂ, ਨੱਤ ਪਿੰਡ ਤੋਂ ਇਹ ਚੀਜ਼ ਹੋਈ।
ਦਿਨ ਦਿਹਾੜੇ ਵਾਰਦਾਤ ਹੋਈ ਆ, ਮੰਨ ਲਓ ਦਿਨ ਦਿਹਾੜੇ ਹੋਈ ਆ ਅਤੇ ਰਾਤ ਦੇ ਸਮੇਂ ਕੀ ਬਣੂਗਾ? ਸ਼ਾਮ ਦੇ ਟਾਈਮ 'ਤੇ 5-6 ਵਜੇ ਅਤੇ 7 ਵਜੇ ਤੋਂ ਬਾਅਦ ਆ ਮਤਲਬ ਵੀ ਔਰਤਾਂ ਦਾ ਅਤੇ ਲੰਘਣਾ ਆਉਣਾ ਜਾਣਾ ਮੁਸ਼ਕਿਲ ਹੀ ਆ। ਅਤੇ ਚਲੋ ਸਾਡੇ ਵਰਗੇ ਤਾਂ ਆਉਂਦੇ ਜਾਂਦੇ ਹੀ ਆ, ਚਲੋ ਕੋਈ ਗੱਲ ਨਹੀਂ, ਅਤੇ ਪਰ ਸ਼ਾਮ ਦੇ ਟਾਈਮ ਜ਼ਿਆਦਾਤਰ ਵਾਰਦਾਤਾਂ ਅੱਗੇ ਜਿਹੜੀਆਂ ਹੁੰਦੀਆਂ ਰਹੀਆਂ ਨਾ, ਇਹ ਕੋਈ ਸ਼ਾਮੀ 7, 6-7 ਵਜੇ ਦੇ ਕਰੀਬ ਸ਼ਾਮ ਦੇ ਟਾਈਮ ਹੁੰਦੀਆਂ, ਕੋਈ ਹਨੇਰੇ ਦਾ ਫਾਇਦਾ ਉਠਾ ਕੇ ਜਿਹੜੇ ਉਹ ਭੱਜ ਜਾਂਦੇ। ਅਤੇ ਆਹ ਤਾਂ ਦਿਨ ਦਿਹਾੜੇ ਦਿਨ ਦੇ 1, 1:30, 2 ਵਜੇ ਦੇ ਕਰੀਬ ਦਿਨੇ ਜਿਹੜੀ ਵਾਰਦਾਤ ਹੋਈ ਆ, ਅਤੇ ਇਸ ਕੁੜੀ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅਤੇ ਇਹੋ ਜਿਹਾ ਦੂਜੀਆਂ ਵੀ ਜਿਹੜੀਆਂ ਸਾਡੇ Punjab ਦੀਆਂ ਕੁੜੀਆਂ ਵਾ, ਸਾਰੀਆਂ ਨੂੰ ਇੱਦਾਂ ਹਿੰਮਤ ਰੱਖਣੀ ਚਾਹੀਦੀ। ਕਿਤੇ ਵੀ ਕੋਈ ਇਹੋ ਜਿਹਾ ਲੁਟੇਰਾ ਪੈਂਦਾ ਵਾ ਤਾਂ ਹਿੰਮਤ ਨਹੀਂ ਹਾਰਨੀ ਚਾਹੀਦੀ, ਜਾਨ ਜਾਵੇ ਤਾਂ ਜਾਵੇ, ਪਰ ਇਹੋ ਜਿਹਾ ਅਨਸਰਾਂ ਨੂੰ ਜੇ ਕਾਬੂ ਕਰੋਗੇ ਤਾਂ ਤਾਂ ਹੀ ਸਾਡੀ ਸਮਾਜ ਦੇ ਵਿੱਚ ਸਾਡੀ ਭਲਾਈ ਹੋ ਸਕਦੀ ਆ ਅਤੇ ਸਾਡੇ ਆਉਣ ਵਾਲੇ ਹੋਰ ਵੀ ਭੈਣ ਭਰਾਵਾਂ। ਨਹੀਂ ਤਾਂ ਇਹਨਾਂ ਦੇ ਜਿੱਦਾਂ ਅੱਜ ਲੁੱਟ ਲਿਆ, ਕੱਲ੍ਹ ਨੂੰ ਉੱਥੇ ਲੁੱਟ ਲਿਆ, ਫਿਰ ਇਹਨਾਂ ਦੇ ਹੌਸਲੇ ਵੱਧਦੇ ਆ। ਅਤੇ ਇੱਦਾਂ ਆਪਾਂ ਇੱਕ ਇੱਕ ਦੋ ਦੋ ਕਰਕੇ ਇੱਦਾਂ ਇਹੋ ਜਿਹੇ ਲੁਟੇਰਿਆਂ ਨੂੰ ਫੜਾਂਗੇ ਅਤੇ ਫਿਰ ਆਪਣੇ ਆਪ ਹੀ ਇਹਨਾਂ ਦੇ ਸੂਤਰ ਆ ਜਾਊਗਾ ਕੰਮ।
ਜੀ ਬਿਲਕੁਲ, ਜਿੱਥੇ ਇਸ ਧੀ ਦੀ ਬਹਾਦਰੀ ਦੇ ਉੱਤੇ ਪਿੰਡ ਵਾਸੀਆਂ ਨੂੰ ਮਾਣ ਹੈ, ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹਨਾਂ ਲੁਟੇਰਿਆਂ ਵੱਲੋਂ ਲਗਾਤਾਰ ਹੀ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ।
ਲੋਕ ਵੀ ਪਰੇਸ਼ਾਨ ਸਨ ਤੇ ਰਾਹਗੀਰ ਵੀ ਪਰੇਸ਼ਾਨ ਸਨ, ਪਰ ਇਸ ਬਹਾਦਰ ਧੀ ਦੇ ਕਾਰਨ ਅੱਜ ਉਹ ਦੋਨੋਂ ਲੁਟੇਰੇ ਪੁਲਿਸ ਦੇ ਕਬਜ਼ੇ ਹੇਠ ਹਨ। ਨਾਲ ਦੀ ਨਾਲ ਹੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਪਿੰਡ ਦੇ ਸੜਕ ਦੇ ਉੱਤੇ ਜਾਂ ਸੜਕ ਦੇ ਚੌਂਕ ਦੇ ਉੱਤੇ ਇੱਕ ਪੁਲਿਸ ਚੌਂਕੀ ਜ਼ਰੂਰ ਹੋਣੀ ਚਾਹੀਦੀ ਹੈ, ਜਿਹਦੇ ਨਾਲ ਲੋਕਾਂ ਨੂੰ ਹੋਰ ਜ਼ਿਆਦਾ ਰਾਹਤ ਮਿਲ ਸਕੇ। ਦੂਸਰੇ ਪਾਸੇ ਅਸੀਂ ਵੀ ਇਸ ਧੀ ਦੇ ਬਹਾਦਰੀ ਭਰੇ ਇਸ ਕਾਰਨਾਮੇ ਨੂੰ ਸਲਾਮ ਕਰਦੇ ਹਾਂ। ਤਾਂ ਜ਼ਰੂਰਤ ਹੈ ਆਪਣੇ ਅੰਦਰ ਹੌਸਲਾ ਰੱਖਣ ਦੀ, ਆਪਣੇ ਅੰਦਰ ਦਲੇਰੀ ਰੱਖਣ ਦੀ, ਤਾਂ ਕਿ ਐਸੇ ਮਾੜੇ ਅਨਸਰਾਂ ਉੱਤੇ ਨਕੇਲ ਕੱਸੀ ਜਾ ਸਕੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, living India news, ਬਟਾਲਾ।